ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ। ਅਸੀਂ Sangram TV ਦੇ ਸਮੂਹ ਦਰਸ਼ਕਾਂ ਨੂੰ ਉਹਨਾਂ ਦੇ ਗੁਰਪੁਰਬ ਦੇ ਉੱਤੇ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਆਪਾਂ ਆਓ ਸਾਰੇ ਜਣੇ ਰਲ ਕੇ ਅਹਿਦ ਕਰੀਏ ਕਿ ਜੋ ਉਹਨਾਂ ਦਾ ਸਾਂਝੀਵਾਲਤਾ ਦਾ ਸੁਨੇਹਾ ਹੈ, ਜੋ ਉਹਨਾਂ ਦਾ ਇਕਸੁਰਤਾ ਦਾ ਸੁਨੇਹਾ ਹੈ, ਉਹ ਆਪਾਂ ਦੁਬਾਰਾ ਆਪਣੇ ਆਪ ਨੂੰ ਦੇਈਏ ਤੇ ਸਮਾਜ ਨੂੰ ਇਕਸੁਰ ਕਰੀਏ। ਤੇ ਉਹਨਾਂ ਦਾ ਜਿਹੜਾ ਏਤੀ ਮਾਰ ਪਈ ਕੁਰਲਾਣਾ ਹੈ, ਉਹ ਉਸ ਨੂੰ ਜਦੋਂ ਬਾਬਰ ਦੇ ਜ਼ੁਲਮ ਨਾਲ ਲੋਕ ਤੰਗ ਹੁੰਦੇ ਹੈ ਤੇ ਉਸ ਟਾਈਮ ਉਹਨਾਂ ਦੀ ਇਹ ਜਿਹੜੀ ਪੁਕਾਰ ਹੈ, ਅੱਜ ਚਾਹੇ ਦੇਸ਼ ਦੇ ਅੰਦਰ, ਦੇਸ਼ ਤੋਂ ਬਾਹਰ, ਚਾਹੇ ਗਾਜ਼ਾ ਦੇ ਵਿੱਚ, ਚਾਹੇ ਮਨੀਪੁਰ ਦੇ ਵਿੱਚ, ਚਾਹੇ ਕਿਸੇ ਹੋਰ ਥਾਂ 'ਤੇ ਜਿਹੜੇ ਬੱਚੇ ਕੁਰਲਾ ਰਹੇ ਹੈ, ਔਰਤਾਂ ਕੁਰਲਾ ਰਹੀਆਂ ਨੇ, ਗੁਰੂ ਨਾਨਕ ਸਾਹਿਬ ਦੇ ਇਸ ਪੁਰਬ ਦੇ ਉੱਤੇ ਆਪਾਂ ਇਹਨਾਂ ਕੁਰਲਾਹਟਾਂ ਨੂੰ ਦੂਰ ਕਰਨ ਦੇ ਲਈ ਕੋਈ ਦਾਰੂ ਦਾ ਰੂਪ ਬਣੀਏ, ਉਸ ਜਿਹੜੇ ਜ਼ੁਲਮ ਕਰਨ ਵਾਲੇ ਹੈ ਉਹਨਾਂ ਨੂੰ ਕੱਟਣ ਦਾ ਕੋਈ ਸਬੱਬ ਬਣੀਏ। ਦੋਸਤੋ, ਮਨੀਪੁਰ ਦੇ ਵਿੱਚ ਜਿਹੜੀ ਹਿੰਸਾ ਹੋ ਰਹੀ ਹੈ ਉਹ ਤਾਂ ਆਪਣੀ ਥਾਂ ਹੈਗੀ ਓ ਹੈਗੀ ਹੈ। ਉਹਦੇ 'ਚ ਪਿੱਛੇ ਕੁਛ 6 ਔਰਤਾਂ ਤੇ ਬੱਚਿਆਂ ਨੂੰ 11 ਨਵੰਬਰ ਨੂੰ ਉਹਨਾਂ ਨੂੰ ਕਿਡਨੈਪ ਕਰ ਲਿਆ ਗਿਆ ਸੀਗਾ ਤੇ ਉਹ ਅਜੇ ਤੱਕ ਰਿਹਾ ਨਹੀਂ ਹੋਈਆਂ। ਜਿੱਥੇ ਕਾਂਗਰਸ, ਉਹਨਾਂ ਦੀ ਵਿਰੋਧੀ ਪਾਰਟੀ ਉੱਥੋਂ ਦੀ ਜਿਹੜੀ ਹੈ ਸਰਕਾਰ, ਕਿਉਂਕਿ BJP ਦੀ ਹੈ, ਉਹ ਇਹਨਾਂ ਦੀ ਮੰਗ ਕਰਦੀ ਹੈ ਵੀ ਇਹ ਛੇਤੀ ਤੋਂ ਛੇਤੀ ਰਿਹਾ ਕਰਾਏ ਜਾਣ। ਉੱਥੇ ਕੱਲ੍ਹ BJP ਦੇ ਪ੍ਰੈਜ਼ੀਡੈਂਟ ਏ ਸ਼ਾਰਦਾ ਦੇਵੀ, ਉਹਨਾਂ ਨੇ ਵੀ ਇਸ ਦੀ ਮੰਗ ਕੀਤੀ ਹੈ ਤੇ ਉੱਥੇ ਹਾਲਤ ਮਾੜੀ ਹੈ। ਮਨੀਪੁਰ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਨਾਰਥ ਈਸਟ ਦੇ ਕਈ ਸਾਰੇ ਸੂਬਿਆਂ ਦੇ ਵਿੱਚ ਤੇ ਕਈ ਇਲਾਕਿਆਂ ਦੇ ਵਿੱਚ, ਕਿਸੇ ਸੂਬੇ ਦੇ ਕਿਸੇ ਇਲਾਕਿਆਂ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਾਲਾਂ ਤੋਂ ਜਿਹੜਾ ਆਰਮਡ ਫੋਰਸਿਸ ਜਿਹੜਾ ਸਪੈਸ਼ਲ ਪਾਵਰਸ ਐਕਟ ਹੈ, ਅਫਸਪਾ, AFSPA ਜਿਹੜਾ ਹੈ, ਉਹ ਲੱਗਿਆ ਹੋਇਆ ਸੀ। ਅਪ੍ਰੈਲ 2022 ਦੇ ਵਿੱਚ ਉਸ ਨੂੰ ਕੁਝ ਜ਼ਿਲ੍ਹਿਆਂ 'ਚੋਂ ਹਟਾਇਆ ਗਿਆ ਸੀਗਾ ਤੇ ਕੱਲ੍ਹ ਫੇਰ ਭਾਰਤ ਦੀ ਜਿਹੜੀ ਦਾ ਗ੍ਰਹਿ ਮੰਤਰਾਲਿਆ ਹੈਗਾ, ਉਸ ਨੇ ਛੇ ਜ਼ਿਲ੍ਹਿਆਂ ਦੇ, ਪੰਜ ਜ਼ਿਲ੍ਹਿਆਂ ਦੇ ਛੇ ਪੁਲਿਸ ਸਟੇਸ਼ਨਾਂ ਦੇ ਅਧਿਕਾਰ ਖੇਤਰ ਅੰਦਰ ਦੁਬਾਰਾ ਫੇਰ ਉਹਨਾਂ ਨੂੰ ਗੜਬੜ ਵਾਲਾ ਇਲਾਕਾ ਕਰਾਰ ਦੇ ਦਿੱਤਾ। ਅਤੇ ਹੁਣ ਮਤਲਬ ਇਹ ਆਪਣੇ ਆਪ 'ਚ ਇੱਕ ਸਟੇਟਮੈਂਟ ਹੈ ਮੋਦੀ ਸਰਕਾਰ ਦੇ ਖਿਲਾਫ, BJP ਦੇ ਖਿਲਾਫ, ਕਿ ਉਹਨਾਂ ਤੋਂ ਜਿਹਨਾਂ ਨੂੰ ਉਹਨਾਂ ਨੇ ਕਹਿ ਦਿੱਤਾ ਸੀ ਵੀ ਇਹ ਸ਼ਾਂਤੀ ਵਾਲਾ ਇਲਾਕਾ ਹੈ, ਉਹ ਦੁਬਾਰਾ ਗੜਬੜ ਵਾਲਾ ਹੋ ਗਿਆ। ਅਤੇ ਹੁਣ ਇਹ ਕਿਸੇ ਹੋਰ ਪੁਰਾਣੀਆਂ ਸਰਕਾਰਾਂ ਨੂੰ ਨਹੀਂ ਦੋਸ਼, ਇਹ ਇਹਨਾਂ ਨੂੰ ਹੀ ਦੋਸ਼ ਹੈ ਕਿ ਇਹ ਉਹ ਸ਼ਾਂਤੀ ਵਾਲੇ ਇਲਾਕੇ ਨੂੰ ਸ਼ਾਂਤੀ 'ਚ ਨਹੀਂ ਰੱਖ ਸਕੇ, ਗੜਬੜ ਵਾਲੇ 'ਚ ਬਦਲ ਗਿਆ ਉਹ। ਅਗਲੀ ਗੱਲ ਦੋਸਤੋ ਇਹ ਹੈ, ਆਪਾਂ ਆਮ ਹੀ ਕਹਿੰਦੇ ਹਾਂ ਵੀ ਜਿੱਤ ਲੜਦੇ ਲੋਕਾਂ ਦੀ। ਤੁਹਾਡੇ ਨਾਲ ਅਸੀਂ 3 ਕੁ ਦਿਨ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ। ਯੂਪੀ ਦੇ ਵਿੱਚ ਜਿਵੇਂ ਆਪਣੇ PCS ਦਾ ਐਗਜ਼ਾਮ ਹੁੰਦਾ, ਉੱਥੇ ਵੀ PCS ਦਾ ਐਗਜ਼ਾਮ ਹੈ। ਯੂਪੀ ਦਾ ਪਬਲਿਕ ਸਰਵਿਸ ਕਮਿਸ਼ਨ ਉਹ ਐਗਜ਼ਾਮ ਲੈਂਦਾ ਹੈਗਾ ਅਤੇ ਉਸ ਐਗਜ਼ਾਮ ਦੇ ਵਿੱਚ ਇਸ ਵਾਰ ਉਹਨਾਂ ਨੇ ਉਹਨੂੰ ਇੱਕ ਦਿਨ ਦੋ ਸ਼ਿਫਟਾਂ ਦੇ ਵਿੱਚ, ਇੱਕ ਤੀਜੇ ਦਿਨ, ਅਗਲੇ ਦਿਨ, ਤਿੰਨ ਵਾਰੀ 'ਚ ਐਗਜ਼ਾਮ ਲੈਣਾ ਸੀ। ਉਹ ਐਗਜ਼ਾਮ ਇੱਕੋ ਜਿਹੇ ਤਾਂ ਸਵਾਲ ਹੋ ਨਹੀਂ ਸਕਦੇ, ਅੱਡ ਅੱਡ ਹੋਣਗੇ, ਉਹਨਾਂ 'ਚ ਫਰਕ ਪਊਗਾ, ਕੱਲ੍ਹ ਨੂੰ ਰੌਲੇ ਪੈਣਗੇ, ਕੋਰਟ ਕੇਸ ਹੋਣਗੇ, ਜਾਣੀ ਭਰਤੀ ਨਹੀਂ ਹੋਣੀ। ਬਹੁਤ ਸਾਰੇ ਲੜਕੇ ਲੜਕੀਆਂ ਨੇ, ਬਹੁਤ ਸਾਰੇ ਜਿਹੜੇ ਉਸ ਇਮਤਿਹਾਨ ਦੇਣ ਵਾਲੇ ਲੋਕ ਹੈ, ਉਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਇਸ UPPSC ਦੇ ਅਗੇਂਸਟ, UP public service commission ਦੇ ਖਿਲਾਫ ਉਹਨਾਂ ਦੇ ਦਫ਼ਤਰ 'ਚ ਵੜ ਕੇ ਮੁਜ਼ਾਹਰਾ ਕੀਤਾ ਸੀਗਾ। ਉਹਨਾਂ 'ਤੇ ਲਾਠੀ ਚਾਰਜ ਵੀ ਹੋਇਆ ਸੀ ਅਤੇ ਹੁਣ ਉਹਨਾਂ ਦੀ ਜਿੱਤ ਹੋ ਗਈ ਅਤੇ ਉਹ ਮੰਨ ਲਿਆ ਉਹਨਾਂ ਨੇ ਵੀ ਅਸੀਂ ਇਮਤਿਹਾਨ ਇੱਕ ਦਿਨ 'ਚ ਹੀ ਕਰਾਵਾਂਗੇ। ਦੂਜਾ, ਕੁਛ ਲੋਕਾਂ ਦੀ ਮੰਗ ਸੀਗੀ ਵੀ ਉੱਥੇ ਜਿਹੜਾ ਰਿਵਿਊ ਆਫੀਸਰ ਅਤੇ ਅਸਿਸਟੈਂਟ ਰਿਵਿਊ ਅਫਸਰ ਹੈ, RO ਅਤੇ ARO, ਉਹ ਜਿਹੜੇ ਇਮਤਿਹਾਨ ਨੇ, ਉਹਨਾਂ ਬਾਰੇ ਹਾਲੇ ਸਿੱਧੀ ਮੰਗ ਤਾਂ ਨਹੀਂ ਮੰਨੀ, ਪਰ ਉਹਨਾਂ ਬਾਰੇ ਇੱਕ ਉਹਨਾਂ ਨੇ ਕਮੇਟੀ ਬਣਾ ਦਿੱਤੀ ਜਿਹੜੀ ਕਿ ਇਹਦਾ ਅਧਿਐਨ ਕਰਕੇ ਦੱਸੂਗੀ ਵੀ ਇਹ ਕਿਵੇਂ ਕਰਨਾ ਹੈਗਾ। ਸੋ ਅਸੀਂ ਉਹਨਾਂ ਲੜਦੇ ਲੋਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਅਗਲਾ ਦੋਸਤੋ, ਇੱਕ ਬਹੁਤ ਹੀ ਮਤਰੇਈ ਮਾਂ ਵਾਲਾ ਸਲੂਕ ਕਰਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਨੇ ਸਾਰੇ ਜਿੰਨੇ ਕਾਇਦੇ ਕਾਨੂੰਨ ਹੈ, ਇਹ ਇੱਕ ਮੰਨਿਆ ਪਰਮੰਨਿਆ ਇੱਕ ਤੱਥ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ ਅਤੇ ਪੰਜਾਬ ਦਾ ਇਹਦੇ 'ਤੇ ਅਧਿਕਾਰ ਹੈ। ਅਤੇ ਇਹਦੇ 'ਚ ਪਹਿਲਾਂ ਜਿਹੜੀਆਂ ਬਦਮਾਸ਼ੀਆਂ ਕੇਂਦਰ ਸਰਕਾਰ ਵੱਲੋਂ ਹੋਈਆਂ, ਅੱਡ ਅੱਡ ਕਾਂਗਰਸ ਸਰਕਾਰਾਂ ਵੱਲੋਂ ਵੀ ਹੋਈਆਂ, ਉਹਨਾਂ ਦੇ ਵਿੱਚ ਆਪਣਾ ਇੱਕ ਨਵਾਂ ਚੈਪਟਰ ਜੋੜਦਿਆਂ ਹੋਇਆਂ ਕੇਂਦਰ ਦੀ ਸਰਕਾਰ ਨੇ ਇਹ ਫੈਸਲਾ ਕਰ ਲਿਆ ਵੀ ਹਰਿਆਣੇ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਬਣਾਉਣ ਲਈ ਜ਼ਮੀਨ ਚੰਡੀਗੜ੍ਹ ਤੋਂ ਲਈ ਜਾਊਗੀ, ਚੰਡੀਗੜ੍ਹ ਪ੍ਰਸ਼ਾਸਨ ਤੋਂ, ਅਤੇ ਪੈਸਾ ਜਿਹੜਾ ਹੈ ਕੇਂਦਰ ਸਰਕਾਰ ਦੇਊਗੀ। ਅਸੀਂ ਇਸ ਫੈਸਲੇ ਦੀ ਸਖਤ ਨਿੰਦਿਆ ਕਰਦੇ ਹਾਂ। ਇਹਦੇ ਉੱਤੇ ਕੱਲ੍ਹ Revolutionary Marxist Party of India ਦੇ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਪਾਸਲਾ ਅਤੇ ਪੰਜਾਬ ਦੇ ਸਕੱਤਰ ਪ੍ਰਗਟ ਜਾਮਾ ਰਾਏ, ਉਹਨਾਂ ਨੇ ਬੜਾ ਸਖਤ ਬਿਆਨ ਦਿੱਤਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਹੈ, ਤਾਕਤਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਵਿਰੋਧੀ ਇਸ ਫੈਸਲੇ ਦੇ ਖਿਲਾਫ ਡਟ ਕੇ ਲਾਮਬੰਦ ਹੋਇਆ ਜਾਵੇ ਤੇ ਇਹਦਾ ਵਿਰੋਧ ਕੀਤਾ ਜਾਵੇ। ਦੂਜੇ ਪਾਸੇ BJP ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਨੇ, ਉਹਨੇ ਵੀ ਇਸ ਫੈਸਲੇ ਨਾਲ ਨਾ ਸਹਿਮਤੀ ਜ਼ਾਹਰ ਕੀਤੀ ਹੈ ਤੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਅਪੀਲ ਕਰਦਾ ਵੀ ਉਹ ਇਸ ਫੈਸਲੇ ਨੂੰ ਵਾਪਸ ਲਵੇ। ਤੀਜੀ ਗੱਲ, ਅਸੀਂ ਜੋ ਰਵਨੀਤ ਬਿੱਟੂ ਤਾਜ਼ਾ ਤਾਜ਼ਾ ਮੰਤਰੀ ਸਜਿਆ ਤੇ ਉਸ ਨੇ ਜੋ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਹੈ ਭੜਕਾਊ, ਉਹਨਾਂ ਦੀ ਤਾਂ ਨਿੰਦਿਆ ਕਰਨੀ ਬਣਦੀ ਹੀ ਬਣਦੀ ਹੈ। ਉਹਨੂੰ ਅਸੀਂ ਜ਼ਰੂਰ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਬਿੱਟੂ ਸਾਹਿਬ, ਤੁਹਾਡਾ ਕੀ ਖਿਆਲ ਹੈ? ਚੰਡੀਗੜ੍ਹ ਹੈ ਜਿਹੜਾ, ਉਹ ਪੰਜਾਬ ਦੇ ਕੋਲ ਹੀ ਰਹਿਣਾ ਚਾਹੀਦਾ ਜਾਂ ਇੱਦਾਂ ਹਰਿਆਣੇ ਨੂੰ ਵਿੱਚ ਵਾੜ ਲੈਣਾ ਚਾਹੀਦਾ? ਬਿੱਟੂ ਸਾਹਿਬ ਤੋਂ ਸਵਾਲ ਜ਼ਰੂਰ ਪੁੱਛੇ ਜਾਣੇ ਚਾਹੀਦੇ ਹੈ ਇਸ ਸੰਦਰਭ ਦੇ ਵਿੱਚ। ਅਗਲੀ ਗੱਲ ਦੋਸਤੋ, ਗੁਰੂਗ੍ਰਾਮ ਯੂਨੀਵਰਸਿਟੀ ਦੇ ਵਿੱਚ ਇੱਕ 12 ਨਵੰਬਰ ਨੂੰ ਸੈਮੀਨਾਰ, ਇੱਕ ਵਿਚਾਰ ਚਰਚਾ ਹੋਣੀ ਸੀ। ਉਸ ਵਿਚਾਰ ਚਰਚਾ ਦਾ ਵਿਸ਼ਾ ਸੀਗਾ ਬਰਾਬਰ ਹੱਕਾਂ ਲਈ ਫਲਸਤੀਨੀ ਸੰਘਰਸ਼ ਤੇ ਇਸ ਬਾਰੇ ਭਾਰਤ ਤੇ ਗਲੋਬਲ ਪ੍ਰਤੀਕਿਰਿਆਵਾਂ। ਤੇ ਇਹਦੇ ਵਿੱਚ ਮੁੱਖ ਤੌਰ ਤੇ ਜਿਹੜਾ ਭਾਗ ਲੈਣਾ ਸੀਗਾ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਇੱਕ ਮੰਨੀ ਪਰਮੰਨੀ ਪ੍ਰੋਫੈਸਰ ਹੈ, ਪ੍ਰੋਫੈਸਰ ਜ਼ੋਇਆ ਹਸਨ। ਜ਼ੋਇਆ ਹਸਨ ਨੇ ਉੱਥੇ ਜਾਣਾ ਸੀ ਤੇ ਉਹਦਾ ਜਿਹੜਾ ਉਹਦਾ ਭੇਜਿਆ ਗਿਆ ਪੱਤਰ, ਜਿਹੜਾ ਸੱਦਾ ਪੱਤਰ ਹੈ, ਉਹ ਸੱਦਾ ਪੱਤਰ ਦੇ ਉੱਤੇ ਉੱਥੋਂ ਦੇ ਵਾਈਸ ਚਾਂਸਲਰ ਸ਼੍ਰੀ ਡਾਕਟਰ ਦਿਨੇਸ਼ ਕੁਮਾਰ ਦਾ ਨਾਂ ਉਹਨਾਂ ਦੇ ਇੱਕ ਪੈਟਰਨ ਵਜੋਂ ਲਿਖਿਆ ਹੋਇਆ ਸੀਗਾ। ਸੱਦਾ ਪੱਤਰ ਭੇਜਿਆ ਸੀ ਉੱਥੋਂ ਦੇ ਪੋਲੀਟੀਕਲ ਸਾਇੰਸ ਡਿਪਾਰਟਮੈਂਟ ਦੇ ਹੈੱਡ ਅੰਨਪੂਰਨਾ ਸ਼ਰਮਾ ਉਹਨਾਂ ਨੇ। ਤੇ ਉਸ ਤੋਂ ਪਹਿਲਾਂ, 2 ਦਿਨ ਪਹਿਲਾਂ ਵਾਈਸ ਚਾਂਸਲਰ ਨੇ ਉਹ ਜਿਹੜੀ ਵਿਚਾਰ ਚਰਚਾ ਉਹ ਕੈਂਸਲ ਕਰਾ ਦਿੱਤੀ। ਉਹਨਾਂ ਨੂੰ ਪੁੱਛਿਆ ਗਿਆ ਵੀ ਕਿਉਂ ਕੈਂਸਲ ਕਰਾਈ ਗਈ ਹੈ? ਕਹਿੰਦੇ ਜਿਹੜਾ ਇਹਦਾ ਵਿਸ਼ਾ ਹੈ, ਇੱਕ ਤਾਂ ਮੈਨੂੰ ਪੁੱਛ ਕੇ ਨਹੀਂ ਕਰਿਆ, ਦੂਜਾ ਵੀ ਜਿਹੜਾ ਇਹ ਵਿਸ਼ਾ ਹੈ ਵਿਚਾਰ ਚਰਚਾ ਵਾਲਾ, ਇਹ ਵਿਵਾਦਪੂਰਨ ਹੈ। ਵਾਈਸ ਚਾਂਸਲਰ ਸਾਹਿਬ, ਤੁਸੀਂ ਵਿਵਾਦਪੂਰਨ ਕਹਿੰਦੇ ਹੋ, ਉੱਥੇ ਤਾਂ ਕਤਲੇਆਮ ਹੋ ਰਿਹਾ ਹੈ ਫਲਸਤੀਨ ਦੇ ਮਸਲੇ ਦੇ ਉੱਤੇ, ਵਿਵਾਦਪੂਰਨ ਨਹੀਂ। ਖੜ੍ਹੇ ਕਿੱਧਰੋਂ ਤੁਸੀਂ? ਇਹ ਤੁਹਾਡੇ ਦਿਮਾਗ ਦੀ ਘੁੰਡੀ ਹੈ ਵੀ ਤੁਸੀਂ ਉਹਨਾਂ ਤੇ ਗੱਲ ਵੀ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਮਾਰਨ ਤੋਂ ਹਟਾਉਣ ਤਾਂ ਚੱਲ ਤੁਹਾਡੇ ਵੱਸ ਦਾ ਰੋਗ ਨਹੀਂ ਹੋਣਾ, ਤੇ ਘੱਟੋ ਘੱਟ ਤੁਸੀਂ ਉਹਨਾਂ ਨਾਲ ਹਮਦਰਦੀ ਦੇ ਚਾਰ ਸ਼ਬਦ ਇੱਥੇ ਕਹੇ ਜਾਣ ਤੁਹਾਡੀ ਯੂਨੀਵਰਸਿਟੀ ਦੇ ਵਿੱਚ, ਤੁਹਾਨੂੰ ਤਾਂ ਉਹ ਵੀ ਬੁਰੇ ਲੱਗ ਰਹੇ ਹੈ। ਅਜਿਹੀ ਮਾਨਸਿਕਤਾ ਬਹੁਤ ਹੀ ਭੈੜੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਸਾਰੇ ਪਹਿਲਾਂ ਜਿਹੜੇ ਹੈ ਉਹ ਈਰਾਨ ਦਾ ਤੇ ਦੂਜੀਆਂ ਉਹਨਾਂ ਦੀਆਂ ਐਮਬੈਸੀਜ਼ ਦੇ ਜਿਹੜੇ ਲੈਕਚਰ ਹੋਣੇ ਸੀ JNU ਦੇ ਵਿੱਚ, ਉਹ ਕੈਂਸਲ ਕੀਤੇ ਗਏ ਸੀ ਤੇ ਹੁਣ ਉਸੇ ਲੜੀ ਦੇ ਵਿੱਚ ਇਹ ਲੈਕਚਰ, ਇਸ ਵਿਚਾਰ ਚਰਚਾ ਦਾ ਕੈਂਸਲ ਹੋਣਾ ਬਹੁਤ ਹੀ ਮਾੜਾ ਹੈ। ਅਸੀਂ ਉਸ ਵਾਈਸ ਚਾਂਸਲਰ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਦੇਸ਼ ਦੇ ਲੋਕਾਂ ਨੂੰ ਕਹਿੰਦੇ ਹਾਂ ਵੀ ਜਿਹੜੀ ਇਹ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਹੈ, ਯੂਨੀਵਰਸਿਟੀਆਂ ਜਿਹੜੀਆਂ ਨੇ ਖੁੱਲ੍ਹਮ ਖੁੱਲ੍ਹੇ ਵਿਚਾਰ ਚਰਚਾ ਦਾ ਵੱਡਾ ਮੰਚ ਨੇ, ਇਹ ਮੰਚ ਬਰਕਰਾਰ ਰਹਿਣੇ ਚਾਹੀਦੇ ਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।